ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੀ ਸ਼ੁਰੂਆਤ ਹੋ ਰਹੀ ਹੈ ਸਵੇਰ ਦੀ ਤੇ ਮੈਂ ਜਲਦੀ ਜਲਦੀ ਉੱਠ ਕੇ ਪਹਿਲਾਂ ਤਾਂ ਮੈਂ ਸ਼ਾਵਰ 'ਚ ਗਈ, ਸਿਰ ਨਹਾ ਕੇ ਆਈ ਤੇ ਹੁਣ ਆਪਾਂ ਤਿਆਰ ਹੋਣ ਲੱਗੇ ਹਾਂ। ਆਪਾਂ ਅੱਜ ਦੇ ਦਿਨ, ਅੱਜ ਹੈਗਾ ਸੰਡੇ, ਅੱਜ ਦੇ ਦਿਨ ਆਪਾਂ ਪਹਿਲਾਂ ਜਾਂਦੇ ਹੁੰਦੇ ਗੁਰੂ ਘਰ, ਗੁਰੂ ਘਰ ਤੋਂ ਮੱਥਾ ਟੇਕ ਕੇ ਫਿਰ ਆਪਾਂ ਜਾਂਦੇ ਕੰਮ ਤੇ। ਹੁਣ ਮੈਂ ਜਲਦੀ ਜਲਦੀ ਹੋਣ ਲੱਗੇ ਤਿਆਰ ਤੇ ਮੈਂ ਤੁਹਾਨੂੰ ਦਿਖਾਉਂਦੀ ਮੈਂ ਕੀ ਕਰਦੀ ਹਾਂ। ਪਹਿਲਾਂ ਤਾਂ ਮੈਂ ਲਗਾਉਂਦੀ ਹਾਂ ਆਹ ਸਿਰਪ, ਜਿਹੜੇ ਕਿ ਆਹ ਆਪਣੇ ਰਿੰਕਲ ਵਗੈਰਾ ਹੁੰਦੇ ਇਹਨਾਂ ਲਈ ਸਕਿਨ ਕੇਅਰ। ਉਹ ਤੋਂ ਬਾਅਦ ਹੈਗਾ ਮੇਰੇ ਕੋਲ ਰਿੰਕਲ ਗਾਰਡ। ਇਹ ਹੈਗਾ ਜਿੱਥੇ ਮਾੜੇ ਮੋਟੇ ਆਪਣੇ ਰਿੰਕਲ ਜਿਹੇ ਪੈ ਜਾਂਦੇ ਜਿਵੇਂ ਕਹਿੰਦੇ, ਉਹਦੇ ਲਈ ਇਹ ਹੈਗਾ ਇਹ। ਬਸ ਇਹਨੂੰ ਆਪਾਂ ਇੱਦਾਂ ਕਰਕੇ ਲਗਾ ਦਿੰਦੇ ਹਾਂ। ਤੇ ਇਹ ਤੋਂ ਬਾਅਦ ਆ ਜਾਂਦਾ ਮੇਰੇ ਕੋਲ ਆ ਜਾਂਦੀ ਆ ਆਈ ਜੈਲ। ਆਈ ਜੈਲ ਹੈਗੀ ਜਿਹੜੀ ਅੱਖਾਂ ਥੱਲੇ ਘੇਰੇ ਜਿਹੇ ਆ ਜਾਂਦੇ ਆ ਤੇ ਜਾਂ ਸੁੱਜ ਜਾਂਦੀ ਆ, ਜਿਹਨੂੰ ਆਪਾਂ ਕਹਿੰਦੇ ਫਲੱਫੀ ਫਲੱਫੀ ਹੋ ਜਾਂਦੀ ਆ, ਉਹਦੇ ਲਈ। ਇਹ ਹੋ ਗਈ ਮੇਰੀ ਆਈ ਜੈਲ। ਆਈ ਜੈਲ ਤੋਂ ਬਾਅਦ ਆ ਜਾਂਦੀ ਹੈ ਕਰੀਮ। ਕਰੀਮ ਮੈਂ ਪਹਿਲਾਂ ਲਾ ਲਈ ਆਪਾਂ। ਬਸ ਇਹ ਤੋਂ ਬਾਅਦ ਆ ਜਾਂਦਾ ਆਪਣਾ ਸਨ ਲੋਸ਼ਨ। ਇਹ ਆਪਣਾ ਇਹ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ ਨਾ ਲਾਉਣਾ ਕਿ ਬਾਹਰ ਧੁੱਪ। ਜਦ ਤੱਕ ਮੇਰੇ ਵਾਲ ਵੀ ਸੁੱਕ ਜਾਣੇ ਆ, ਵਾਲ ਸੁੱਕ ਜਾਣੇ ਆ, ਫਿਰ ਆਪਾਂ ਇਹਨੂੰ ਕਰ ਲੈਣੀ ਆ ਜੂੜਾ, because ਆਪਾਂ ਗੁਰੂ ਘਰ ਜਾਣਾ ਹੈ। ਗੁਰੂ ਘਰ ਆਪਾਂ ਜਾਂਦੇ ਹਾਂ, ਕਹਿੰਦੇ ਵਾਲ ਵਗੈਰਾ ਇਕੱਠੇ ਕਰਕੇ ਜੂੜਾ ਕਰਕੇ ਤੇ ਬਸ ਆਪਣਾ ਮੇਕਅਪ ਇਹੀ ਹੁੰਦਾ। ਆਪਾਂ ਮੇਕਅਪ ਨਹੀਂ ਕਰਦੇ, ਸਕਿਨ ਕੇਅਰ ਕਰਦੇ ਹਾਂ ਬਸ।
ਇਹ ਹੈਗੀ ਲਿਪਸਟਿਕ ਜਿਹੜੀ ਇੱਕ ਵਾਰ ਲਾਓ ਚੌਵੀ ਆਵਰਸ ਨਹੀਂ ਲਹਿੰਦੀ। ਚਲੋ ਜੀ, ਆਪਾਂ ਹੋ ਗਏ ਤਿਆਰ ਤੇ ਹੁਣ ਆਪਾਂ ਕਰ ਲੈਣਾ ਜੂੜਾ। ਇਹ ਆਪਾਂ ਜੂੜਾ ਬੰਨਾਂਗੇ ਐਵੇਂ ਕਰਕੇ ਤੇ ਕਲਿੱਪ ਤੇ ਓਹੋ ਵਾਲ ਸੁਕਾਉਂਗੀ ਹੁਣ ਮੈਂ ਆਣ ਕੇ। ਗੁਰੂ ਘਰ ਤੋਂ ਪਹਿਲਾਂ ਗੁਰੂ ਘਰ ਜਾਊਂਗੀ, ਫਿਰ ਕੰਮ ਤੇ ਜਾਊਂਗੀ। ਕੰਮ ਤੋਂ ਬਾਅਦ ਮੈਂ ਸੁਕਾਊਂ, ਆਣ ਕੇ ਖੋਲੂੰਗੀ ਵਾਲ ਇਹਨਾਂ ਨੂੰ ਸੁੱਕੇ ਕਰਨ ਲਈ। ਤੇ ਆਪਾਂ ਹੋ ਗਏ ਰੈਡੀ ਫਿਰ ਗੁਰੂ ਘਰ ਜਾਣ। ਗੁਰੂ ਘਰ ਤੋਂ ਬਾਅਦ ਜਾਵਾਂਗੇ ਆਪਾਂ ਕੰਮ ਤੇ, ਤੇ ਉਸ ਤੋਂ ਬਾਅਦ ਆਪਣਾ ਹੁੰਦੀ ਆ ਸ਼ੁਰੂਆਤ। ਅੱਜ ਹੁਣ ਤੋਂ ਬਸ ਆਪਣੀ ਸ਼ੁਰੂਆਤ। ਆਪਾਂ ਜਾਵਾਂਗੇ ਡਾਂਸ ਤੇ, ਥੱਲੇ ਜਾ ਕੇ ਆਪਾਂ ਫਿਰ ਜਾਵਾਂਗੇ ਰਾਜੇ ਨਾਲ ਖੇਡਾਂਗੇ ਥੋੜਾ ਚਿਰ ਤੇ ਚਾਹ ਦਾ ਕੱਪ ਪੀਵਾਂਗੇ। ਪੀਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਗੁਰੂ ਘਰ ਨੂੰ।
ਓਏ ਰਾਜੇ, ਪਾਰੀ ਪਾਰੀ ਕਰ ਦੇ। ਹਾਂ, ਗੁੱਡ। ਪਾਰੀ ਕਰ ਦੇ। ਹਾਂ, ਕਹਿੰਦਾ ਦੇ ਦੇ।
ਆ ਪਾਰੀ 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 ਕਰ ਦੋ, ਜਾ ਪਾਰੀ ਕਰ ਦੋ, ਪਾਰੀ ਕਰ ਦੋ, ਪਾਰੀ ਕਰ ਦੋ ਡੈਡੀ ਨੂੰ, ਪਾਰੀ ਕਰ ਦੋ।
ਪਾਰੀ ਕਰ ਦੇ। ਹਾਂ, ਚਲੋ ਉੱਥੇ ਚਲੋ, ਆ ਜਾਓ।
ਆ ਆ ਆ ਕਿੰਨਾ ਸੋਹਣਾ ਕਹਿੰਦਾ ਆ। ਦਿਨ ਤਾਂ ਅੱਜ ਸੋਹਣਾ ਲੱਗਦਾ, ਦੇਖ ਕਿੰਨਾ ਸੋਹਣਾ ਲੱਗਦਾ, ਧੁੱਪ ਕਿੱਡੀ ਆ ਗਈ। ਇਹ ਕਾਰ ਰੁੜ ਗਈ ਤੇਰੀ, ਰੁੜ ਗਈ, ਰੁੜ ਗਈ ਰਾਜੇ, ਕਾਰ ਰੁੜ ਗਈ, ਭੱਜ ਗਈ, ਭੱਜ ਗਈ। ਆ ਜਾ ਮਾਮਾ ਕੋਲ ਅੱਜ ਪਾਰੀ ਕਰ ਦੇ ਮੰਮਾ ਨੂੰ। ਆਹਾ, ਚੋਨਾ ਜਿਹਾ ਮੇਰਾ ਬੇਬੀ, ਦੇਖੋ ਮੇਰਾ ਬੇਬੀ ਕਿੰਨਾ ਪਿਆਰਾ ਬੇਬੀ ਆ ਨਾ। ਕਿ ਮੰਮੀ ਕਿਤੇ ਜਾਣਾ? ਆਪਾਂ ਉੱਜਣਾ ਨਹੀਂ, ਇੱਥੇ ਜਾਣਾ, ਇੱਥੇ ਚੱਲ ਖੇਡੇ। ਚਾਹ ਬਣ ਗਈ, ਤਿਆਰ ਹੋ ਗਈ ਆਪਣੀ ਚਾਹ। ਆਈ ਮੇਰੇ ਫੇਵਰੇਟ ਡੋਂਗੇ ਇੰਡੀਆ ਤੋਂ ਆਏ ਹੋਏ ਆ, ਜੋ ਇਹ ਚ ਦਾਲ ਸਬਜ਼ੀ ਪਾਉਣੀ, ਸਪੈਸ਼ਲੀ ਮੇਰੀ ਚਾਹ ਇਹ ਚ ਬਣਦੀ ਆ। ਬੇਬੀ ਨੋ ਨੋ, ਕੀ ਲੈਣਾ ਸੀਗਾ?
ਉਹਦੇ ਬੰਦ ਕਰ ਦੇ।
ਕੀ ਕੇਲਾ ਦੇਣਾ ਹੁਣ ਖਾਣ ਨੂੰ ਜਾਂ ਇਹਨੂੰ ਐਪਲ ਦੇਣਾ? ਕੀ ਕਰਨਾ ਮੇਰੇ ਬੱਬੀ ਨੇ? ਨਾ ਜੀ, ਕੀ ਕਰਨਾ? ਰੋਟੀ ਐਪਲ ਪਾ ਦੀ।
ਇਹਨੂੰ ਐਪਲ ਪਾ ਦੇ।
ਰੋਟੀ ਆਲਰੇਡੀ ਖਾਧੀ ਹੋਈ ਇਹਦੀ ਇਹਨੇ ਰੋਟੀ ਤੇ ਖਾ ਲਈ ਸੀ। ਕਿੱਥੇ ਜਾਣਾ ਮੇਰੇ ਬੱਚੇ ਨੇ? ਕਿੱਥੇ ਆ ਗਿਆ? ਭੱਜਦਾ ਆਂਦਾ ਫਟਾਫਟ ਕਿ ਮੇਰੇ ਕੇਸ ਨੂੰ ਕੋਈ ਛੇੜਦਾ ਤੇ ਮੈਂ ਕੀ ਲੱਗਣਾ। ਐਪਲ ਪਾਉਣਾ ਇਹਨੂੰ। ਐਪਲ ਗ੍ਰੀਨ ਖਾਂਦਾ ਹੈ, ਰੈੱਡ ਖਾਂਦਾ ਨਹੀਂਗਾ। ਇਹ ਜੇ ਤੁਸੀਂ ਵੀ ਗ੍ਰੀਨ ਐਪਲ ਜ਼ਿਆਦਾ ਖਾਇਆ ਕਰੋ ਕਿਉਂਕਿ ਇਹ ਤੁਹਾਡੀ ਸਿਹਤ ਲਈ ਬਹੁਤ ਵਧੀਆ। ਐਪਲ ਗ੍ਰੀਨ ਖਾਣਾ ਚਾਹੀਦਾ, ਰੈੱਡ ਮਿੱਠਾ ਹੁੰਦਾ, ਉਹ 'ਚ ਸ਼ੂਗਰ ਬਹੁਤ ਹੁੰਦੀ ਆ। ਜੇ ਇਹ ਤੁਹਾਨੂੰ ਨਹੀਂ ਵੀ ਸਵਾਦ ਲੱਗਦਾ ਨਾ ਗ੍ਰੀਨ, ਤੇ ਇਹਨੂੰ ਕੱਟ ਕੇ, ਨਿੱਕਾ ਨਿੱਕਾ ਕੱਟ ਕੇ ਤੇ ਇਹਦੇ ਵਿੱਚ ਤੁਸੀਂ ਉੱਤੇ ਜਿਹੜਾ ਬਲੈਕ ਸੋਲਟ ਹੁੰਦਾ ਜਾਂ ਉਹ ਪਾ ਸਕਦੇ ਜਾਂ ਚਾਟ ਮਸਾਲਾ ਪਾ ਕੇ ਉਹ ਖਾਇਆ ਕਰੋ। ਤੇ ਸਭ ਤੋਂ ਬੈਸਟ ਐਪਲ ਹੈਗਾ ਔਰੇਂਜ ਗ੍ਰੀਨ ਐਪਲ। ਆਪਾਂ ਚੱਲੇ ਹੁਣ ਗੁਰਦੁਆਰਾ ਸਾਹਿਬ ਨੂੰ, ਬੈਠਣ ਲੱਗੇ ਆਪਾਂ ਗੱਡੀ ਦੇ ਵਿੱਚ।
ਆਪਾਂ ਪਹੁੰਚ ਗਏ ਗੁਰੂ ਘਰ ਤੇ ਆਪਾਂ ਮੱਥਾ ਟੇਕ ਕੇ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ। ਹੁਣ ਅਸੀਂ ਆਏ ਸੀ ਘਰੇ, ਘਰੇ ਆ ਕੇ ਹੁਣ ਮੈਂ ਧੋਤੇ ਭਾਂਡੇ ਜਿਹੜੇ ਪੈਸੇ ਸਵੇਰ ਦੇ ਰੱਖ ਕੇ ਗਈ ਸੀਗੀ। ਸਵੇਰੇ ਅਸੀਂ ਅਰਲੀ ਚਲੇ ਗਏ ਸੀ ਥੋੜ੍ਹਾ ਜਿਹਾ, ਗੁਰੂ ਘਰ ਜਾਂਦੇ ਹੁੰਦੇ ਹਾਂ ਸੰਡੇ, ਹਰ ਹਰ ਸੰਡੇ ਆਪਾਂ ਗੁਰੂ ਘਰ ਜਾਂਦੇ ਹਾਂ ਮੱਥਾ ਟੇਕਣ। ਤੇ ਉੱਥੇ ਸਾਨੂੰ ਬਾਬਾ ਜੀ ਨੇ ਖੁੱਲ੍ਹੀ ਦੇਗ ਦੇਤੀ ਤੇ ਦੇਗ ਖਾ ਕੇ ਫਿਰ ਅਸੀਂ ਬ੍ਰੇਕਫਾਸਟ ਕੋਈ ਖਾਧਾ ਨਹੀਂ ਅੱਜ। ਤੇ ਹੁਣ ਆਪਣਾ ਹੈਗਾ ਲੰਚ ਬਣਾਉਣ ਲੱਗੇ ਹਾਂ। ਲੰਚ ਦੇ ਵਿੱਚ ਮੇਰੀ ਹੈਗੀ ਆ ਹਲੂਮੀ ਰੱਖੀ ਹੋਈ ਰਿੱਝਣੀ ਤੇ ਉਧਰ ਮੇਰੀ ਸਟੀਮ ਹੋ ਰਹੀ ਆ ਬਰੋਕਲੀ। ਬਰੋਕਲੀ ਦੋ ਮਿੰਟ ਥੋੜ੍ਹੇ ਜਿਹੇ ਸਟੀਮ ਹੋ ਜਾਂਦੀ ਹੈ ਤੇ ਜਿਹੜੀ ਹਲੂਮੀ ਹੈ ਇਹਨੂੰ ਇੱਕ ਬੋਇਲ ਕਰਕੇ ਥੋੜ੍ਹੇ ਚਿਰ ਪਾਣੀ 'ਚ ਰੱਖ ਦਿੰਦੇ, ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਕੇ ਫਿਰ ਏਅਰ ਫਰਾਈ 'ਚ ਰੱਖੂੰਗੀ। ਏਅਰ ਫਰਾਈ 'ਚ ਰੱਖ ਕੇ ਡਰਾਈ ਹੋ ਜੂ, ਲਾਈਕ ਜਿਵੇਂ ਰੋਸਟ ਵਗੈਰਾ ਹੋ ਜੂਗੀ। ਤੇ ਉਹ ਤੋਂ ਬਾਅਦ ਫਿਰ ਆਪਾਂ ਇਹ ਹੋਊਗਾ ਆਪਣਾ ਹੈਲਥੀ ਲੰਚ ਅੱਜ। ਤੇ ਫਿਰ ਸ਼ਾਮ ਦਾ ਆਪਣਾ ਖਾਣਾ ਹੋਣਾ ਹੈ ਅੱਜ ਦਾਲ। ਦੇਖਦੇ ਕਿਹੜੀ ਦਾਲ ਖਾਣੀ ਹੈ, ਕਿਉਂਕਿ ਹੈਲਥ ਹੈਲਥ ਦਾਲਾਂ ਸਾਰੀਆਂ ਹੀ ਹੈਲਥੀ ਹੁੰਦੀਆਂ, ਜਿਹੜੀ ਮਰਜ਼ੀ ਖਾ ਲਓ। ਪਰ ਉਹਦੇ ਵਿੱਚ ਇਹ ਹੈਗਾ ਕਿ ਆਪਾਂ ਜਿਹੜਾ ਤੜਕਾ ਲਾਉਂਦੇ ਆਪਾਂ ਘਿਓ ਵਗੈਰਾ ਦਾ, ਤੇ ਉਹ ਆਪਾਂ ਨਹੀਂ ਲਾਵਾਂਗੇ। ਜਿਸ ਹੈਲਥੀ ਦਾਲ ਪਾਵਾਂਗੇ, ਅਦਰਕ ਲਸਣ ਸਭ ਕੁਝ ਪਾ ਕੇ, ਮਸਾਲੇ ਪਾ ਕੇ ਬਣਾਵਾਂਗੇ। ਪਰ ਹੈਲਥੀ ਦੇ ਕਾਰਨ ਕਿ ਆਪਾਂ ਦਹੀਂ ਉਹਦੇ ਵਿੱਚ ਤੇਲ ਜਾਂ ਘਿਓ ਨਹੀਂ ਪਾਉਂਦੇ। ਤੇ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਦੇਸੀ ਘਿਓ ਯੂਜ਼ ਕਰ ਸਕਦੇ ਹੋ, ਸਭ ਤੋਂ ਹੈਲਥੀ ਹੈਗਾ ਦੇਸੀ ਘਿਓ। ਤੇ ਜਾਂ ਤੁਸੀਂ ਕੋਕੋਨਟ ਤੇਲ ਹੁੰਦਾ ਜਿਹੜਾ, ਜੇ ਲੈਣਾ ਚਾਹੁੰਦੇ ਹੋ ਤੁਸੀਂ ਥੋੜ੍ਹਾ ਉਹ ਪਾ ਸਕਦੇ ਆ। ਕੋਸ਼ਿਸ਼ ਕਰਿਆ ਕਰੋ ਕਿ ਦੇਸੀ ਘਿਓ ਯੂਜ਼ ਕਰੋ ਤੇ ਤੁਹਾਡੀ ਸਿਹਤ ਲਈ ਵਧੀਆ ਰਹਿੰਦਾ ਤੇ ਹੈਲਥੀ ਸਿਹਤ ਰਹਿੰਦੀ। ਹੈਲਥੀ ਸਿਹਤ ਰਹਿਣ ਲਈ, ਰੱਖਣ ਲਈ ਤੁਹਾਨੂੰ ਹੈਲਥੀ ਖਾਣਾ ਖਾਣ ਦੀ ਵੀ ਜ਼ਰੂਰਤ ਹੈ ਤੇ ਤੁਹਾਨੂੰ ਥੋੜ੍ਹੀ ਐਕਸਰਸਾਈਜ਼ ਵੀ ਜ਼ਰੂਰਤ ਆ। ਐਕਸਰਸਾਈਜ਼ ਕੋਈ ਵੀ ਹੋਵੇ, ਤੁਸੀਂ ਕੰਮ ਤੇ ਜਾ ਰਹੇ ਹੋ, ਤੁਰ ਕੇ ਜਾ ਰਹੇ ਹੋ, ਸਾਈਕਲ ਤੇ ਜਾ ਰਹੇ ਹੋ, ਪਾਰਕ 'ਚ ਗੇੜਾ ਕੱਢਣ ਗਏ ਆ, ਟਾਊਨ 'ਚ ਘੁੰਮਣ ਚੱਲ ਗਏ, ਕਿਤੇ ਵੀ ਹੋਵੇ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ। ਕੋਈ ਵੀ ਹੋਵੇ ਤੁਹਾਡੀ ਐਕਸਰਸਾਈਜ਼ ਤੇ ਉਹਦੇ ਨਾਲ ਹੈਲਥੀ ਹੈ, ਬੈਟਰ ਆ ਕਿ ਸੋਫੇ ਤੇ ਬੈਠਣ ਨੂੰ। ਜਿਵੇਂ ਸਾਡੇ ਸੋਫੇ ਤੇ ਬੈਠੇ ਆ ਹੁਣ ਤੇ ਮੂਹਰੇ ਲਾ ਲਿਆ ਟੈਲੀ ਓਲੰਪਿਕ ਦੀਆਂ ਗੇਮਾਂ ਤੇ ਹੁਣ ਅਸੀਂ ਅੱਧਾ ਘੰਟਾ ਹਿਲਦੇ ਨਹੀਂ। ਕਿਆ ਸਹੀ ਹੈ ਨਾ? ਤੇ ਹੁਣ ਅਸੀਂ ਅੱਧਾ ਘੰਟਾ ਹਿੱਲਣਾ ਨਹੀਂ, ਬੈਠਾਂਗੇ ਤੇ ਫਿਰ ਅਸੀਂ ਤੇ ਜਦ ਨੂੰ ਫਿਰ ਅਸੀਂ ਰੋਟੀ ਦਾ ਟਾਈਮ ਹੋ ਜਾਣਾ, ਆਪਣੇ ਲੰਚ ਦਾ ਟਾਈਮ ਹੋ ਜਾਊਗਾ, ਫਿਰ ਅਸੀਂ ਫਿਰ ਉਹ ਤੋਂ ਬਾਅਦ ਅਸੀਂ ਫਿਰ ਕੰਮ ਤੇ ਚੱਲ ਪੈਣਾ। ਤੇ ਹਜੇ ਮੈਂ ਬਾਹਰ ਗਾਰਡਨ 'ਚ ਦੇਖਣ ਜਾਣਾ ਮੇਰੇ ਕੱਦੂ ਦੇ ਕਿੱਦਾਂ ਕਿੱਡੇ ਕਿੱਡੇ ਕੁ ਕੱਦੂ ਹੋ ਗਏ। ਤੇ ਤੋਰੀਆਂ ਤਾਂ ਮੇਰੀਆਂ ਹੋਈਆਂ ਪਈਆਂ, ਉਹ ਤੋੜਨ ਵਾਲੀਆਂ ਆ, ਹੁਣ ਦਿਖਾਉਂਗੀ ਲੇਟਰ ਔਨ। ਜਾਂਦੇ ਹਾਂ ਆਪਾਂ ਗਾਰਡਨ 'ਚ, ਫਿਰ ਤੋਰੀਆਂ ਵੀ ਤੋੜ ਕੇ ਲਿਆਉਣੀ ਆ। ਤੇ ਕੱਦੂ ਮੈਨੂੰ ਲੱਗਦਾ ਹਜੇ ਹੈਗੇ ਆ, ਵੱਡੇ ਆ, ਪਰ ਥੋੜ੍ਹੇ ਜਿਹੇ ਸ਼ਾਇਦ ਛੋਟੇ ਆ ਕਿ ਆਪਾਂ ਤੋੜਨ ਨਾਲੋਂ। ਜਦੋਂ ਆਪਣੇ ਕੱਦੂ ਮੈਂ ਤੁਹਾਨੂੰ ਦਿਖਾਉਂਗੀ, ਜਦੋਂ ਹੁਣ ਗਏਗੇ ਬਾਹਰ ਫਿਰ ਦੇਖਦੇ ਵੀ ਕੱਦੂ ਕਿੱਡੇ ਕਿੱਡੇ ਹੋ ਗਏ ਤੇ ਇਹਨਾਂ ਨੂੰ ਹਜੇ ਕਿੰਨਾ ਚਿਰ ਲੱਗੂਗਾ ਹੋਰ ਬਣਨ ਨੂੰ। ਤੇ ਮੈਂ ਬਹੁਤ ਐਕਸਾਈਟਡ ਆ ਕਿ ਅੱਗੇ ਆਪਾਂ ਪਿਛਲੇ ਸਾਲ ਹੀ, ਉਦੋਂ ਪਿਛਲੇ ਸਾਲ ਕੱਦੂ ਹੋਏ ਸੀ, ਇੰਨੇ ਕੱਦੂ ਸਾਡੇ ਲੱਗੇ ਸੀ ਐਡੇ ਜਿਹੜੇ ਲੰਬੇ ਵਾਲੇ ਹੁੰਦੇ ਆ, ਸਾਰੇ ਆਂਢੀ ਗੁਆਂਢੀਆਂ ਨੂੰ ਦੇਖ ਦੇਖ ਕੇ ਥੱਕ ਗਏ ਸੀ ਅਸੀਂ, ਇੰਨੇ ਕੱਦੂ ਲੱਗੇ ਸੀ। ਤੇ ਐਤਕੀ ਲੱਗੇ ਆਪਣੇ ਕੋਲ ਡਿਫਰੈਂਟ ਕੱਦੂ ਆ, ਪਤਾ ਨਹੀਂ ਉਹਦਾ ਵੀ ਇਹ ਕਿੱਥੋਂ ਅਸੀਂ ਕਿੱਥੋਂ ਇੰਡੀਆ ਤੋਂ ਲਿਆ ਜਾਂ ਕਿੱਥੋਂ ਲਿਆ, ਬਹੁਤ ਸੋਹਣੇ ਕੱਦੂ ਲੱਗੇ ਹੋਏ ਆ। ਤੇ ਹੁਣ ਆਪਾਂ ਉਹਨਾਂ ਨੂੰ ਦੇਖਦੇ ਹਾਂ ਜਾ ਕੇ। ਆ ਪਹਿਲਾਂ ਆਪਾਂ ਲੰਚ ਖਾਵਾਂਗੇ, ਲੰਚ ਖਾਣ ਤੋਂ ਬਾਅਦ ਆਪਾਂ ਫਿਰ ਜਾਵਾਂਗੇ ਕੱਦੂ ਦੇਖਾਂਗੇ, ਕਿਉਂਕਿ ਮੈਨੂੰ ਭੁੱਖ ਬਹੁਤ ਲੱਗੀ ਹੈ ਕਿ ਸਵੇਰ ਦਾ ਲੰਚ ਅਸੀਂ ਕੁਛ ਖਾਧਾ ਨਹੀਂ ਸੀ, ਕਿਉਂਕਿ ਬ੍ਰੇਕਫਾਸਟ ਸਵੇਰ ਦੀ ਆਪਣੀ ਦੇਗ ਖਾਧੀ ਹੋਈ ਸੱਤ ਵਜੇ ਦੀ। ਤੇ ਹੁਣ ਆਪਾਂ ਖਾ ਕੇ ਲੰਚ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਉੱਧਰ। ਹੁਣ ਮੈਂ ਲੱਗੀ ਰੱਖਣ ਲੱਗੀ ਆ ਇਹਨੂੰ, ਇਹ ਦੇ ਵਿੱਚ ਪਨੀਰ ਆ ਥੋੜਾ ਜਿਹਾ ਤੇ ਹਲੂਮੀ ਆ, ਦੋਨੇ ਰੱਖੂੰਗੀ ਏਅਰ ਫਰਾਇਰ ਦੇ ਵਿੱਚ। ਏਅਰ ਫਰਾਇਰ ਦੇ ਵਿੱਚ ਬਣਨ ਤੋਂ ਬਾਅਦ ਤੇ ਉਧਰੋਂ ਮੇਰੀ ਬਰੋਕਲੀ ਵੀ ਰੈਡੀ ਹੋ ਗਈ। ਹੁਣ ਆਪਾਂ ਤੁਹਾਨੂੰ ਲੰਚ ਵੀ ਦਿਖਾਉਂਦੇ ਆ, ਮੇਰਾ ਲੰਚ ਕਿੱਦਾਂ ਦਾ ਹੈਗਾ। ਇਹ ਜਿਹਾ ਹੈਲਥੀ ਖਾਣਾ ਖਾਇਆ ਕਰੋ ਤੇ ਸਿਹਤ ਵਧੀਆ ਰਹਿੰਦੀ ਆ। ਸਿਹਤ ਦਾ ਜ਼ਰੂਰ ਖਿਆਲ ਰੱਖਿਆ ਕਰੋ, ਬਾਕੀ ਕੰਮ ਕੁੰਮ ਤਾਂ ਆਪਣੇ ਹੁੰਦੇ ਹੀ ਰਹਿਣੇ ਆ। ਕੰਮ ਤਾਂ ਜ਼ਿੰਦਗੀ ਦੇ ਵਿੱਚ ਹੀ ਚੱਲਦੇ ਆ ਸਾਰੇ, ਜਿੰਨੇ ਮਰਜ਼ੀ ਹੋਣ, ਪਰ ਤੁਸੀਂ ਆਪਣਾ ਖਿਆਲ ਰੱਖੋ। ਜਿਹੜਾ ਤੁਹਾਡਾ ਖਿਆਲ ਆ, ਜਿਹੜਾ ਸਿਹਤ ਦਾ ਖਿਆਲ ਆ, ਉਹ ਕਿਸੇ ਨੇ ਨਹੀਂ ਰੱਖਣਾ, ਉਹ ਤੁਸੀਂ ਆਪ ਰੱਖਣਾ ਆ। ਹੁਣ ਮੇਰੀ ਦੇਖੋ ਬਰੋਕਲੀ ਹੋ ਗਈ ਰੈਡੀ। ਬਰੋਕਲੀ ਹੋ ਗਈ ਮੇਰੀ, ਇਹ ਹੋ ਗਈ ਰੈਡੀ। ਆਪਾਂ ਇਹਨੂੰ ਪਾਵਾਂਗੇ ਹੁਣ ਪਲੇਟ ਦੇ ਵਿੱਚ। ਪਲੇਟਾਂ ਕਿੱਥੇ ਗਈਆਂ ਮੇਰੀਆਂ? ਕਈ ਵਾਰ ਤਾਂ ਬਰੋਕਲੀ ਨੂੰ ਮੈਂ ਏਅਰ ਫਰਾਇਰ 'ਚ ਰੱਖ ਲੈਂਦੀ ਹੁੰਦੀ ਆ। ਏਅਰ ਫਰਾਇਰ 'ਚ ਰੱਖ ਕੇ ਤੇ ਫਿਰ ਇਹ ਤਾਂ ਮਤਲਬ ਰੋਸਟ ਕਰ ਲਈਦੀ ਆ।
ਇਹ ਮੇਰਾ ਰਾਜਾ।
ਇਹ ਤਾਂ ਰਾਜਾ।
ਇਹ ਕਦੇ ਮੇਰੇ ਨਾਲ ਲੜਦਾ ਵੀ ਆ ਇਹ। ਜੇ ਤੁਸੀਂ ਲੜਾਈ ਦੇਖਣੀ ਆ, ਲੜਨਾ ਓਏ, ਲੜਨਾ।
ਵੈਸੇ
ਆ ਦੇਖੋ, ਆ ਦੇਖੋ, ਆ ਦੇਖੋ ਲੜਾਈ, ਆ ਦੇਖੋ ਲੜਾਈ ਕਰਦਾ ਮੇਰੇ ਨਾਲ। ਹਾਂ, ਇਹ ਕੀ ਹੋ ਰਿਹਾ?
ਉਹ ਬਨਾਨਾ ਦੇ ਕੇ ਖਾ ਲਿਆ ਕਿ ਨਹੀਂ ਖਾਧਾ? ਖਾਧਾ ਨਹੀਂ ਲਿਆ, ਇਹਨੂੰ ਕੁਛ ਹੋਰ ਦਵਾਂ ਖਾਣ ਨੂੰ। ਲੈ ਇਹਨੂੰ ਗੁੱਸਾ ਹੋਇਆ ਕਿ ਮੈਨੂੰ ਅੱਜ ਇਹਨਾਂ ਨੇ ਖਾਣਾ ਨਹੀਂ ਦਿੱਤਾ ਚੱਜ ਨਾਲ।
ਆ ਲਿਆ, ਥੋੜਾ ਜਿਹਾ ਖਾ ਲਿਆ।
ਅੱਛਾ, ਖਾਣਾ ਜਿਹਾ। ਅੱਛਾ,
ਐਪਲ ਮਾਰਿਆ ਕੱਢ ਕੇ ਬਾਹਰ ਇਹਨੇ।
ਹਾਂ, ਖਾਧਾ ਨਹੀਂ।
ਨਾ।
ਚੱਲ ਦੁਬਾਰੇ ਨੌ ਪਾ ਦਿੰਦੀ ਆ। ਇਹ ਦੇਖੋ, ਮੇਰੀ ਬਰੋਕਲੀ ਸਟੀਮ ਹੋ ਕੇ ਆ ਗਈ ਹੈ।
ਇਹਨੂੰ ਧੋ ਕੇ ਪਾ ਦੇਣਾ। ਉਹਦੇ ਵਿੱਚੋਂ ਉਹਦਾ ਕੱਢ ਕੇ ਬਾਹਰ ਮਾਰਿਆ।
ਧੋ ਕੇ ਉਹ ਟੁੱਟ ਗਿਆ ਹੋਣਾ ਵਿੱਚੋਂ। ਹੋਰ ਕਿੰਨੇ ਚਿਰ ਲੱਗਣਾ ਸੀ ਆਪਣਾ?
ਬਸ ਚਲੋ ਪਾਣੀ ਬਸ।
ਤੇ ਆਪਾਂ ਕਰਦੇ ਹੁਣ ਪਲੇਟਾਂ ਤਿਆਰ। ਇਹ ਹੈਗਾ ਆਪਣਾ ਸਿੰਪਲ, ਇਹ ਹੋ ਗਈ ਬਰੋਕਲੀ ਤੇ ਪਨੀਰ ਹੋਣਾ, ਨਾਲ ਹੋਣੀ ਹਲੂਮੀ।
ਆ ਜਾ।
ਤੇ ਨੋਰਮਲੀ ਆਪਣਾ ਹੁੰਦਾ ਸੈਲਡ ਵਗੈਰਾ, ਜਿਹਦੇ ਵਿੱਚ ਆਪਾਂ ਕੋਈ ਵੀ ਸੈਲਡ ਪਾ ਕੇ ਤੇ ਵਿੱਚ ਚੱਕ ਪੀਸ ਪਾ ਲਈਦੇ, ਕਿਹੜੇ ਵੀ ਮਰਜ਼ੀ ਹੋਏ, ਜਾਂ ਉਹ 'ਚ ਪਨੀਰ ਵੀ ਪਾ ਕੇ ਖਾ ਲਈਦਾ। ਜੇ ਛੋਟੇ ਛੋਟੇ ਸੈਲਡ, ਛੋਟੇ ਛੋਟਾ ਸੈਲਡ ਕੱਟੋਗੇ, ਕੱਟ ਕੇ ਉਹਦੇ ਵਿੱਚ ਜਾਂ ਤੁਸੀਂ ਛੋਟਾ ਛੋਟਾ ਪਨੀਰ ਪਾਓਗੇ ਜਾਂ ਤੁਸੀਂ ਚੱਕ ਪੀਸ ਪਾ ਲਓਗੇ ਨਾ, ਤੇ ਇਹੋ ਜਿਹੀ ਚੀਜ਼ਾਂ ਪਾ ਕੇ ਫਿਰ ਦੋ ਚਮਚੇ ਦਹੀਂ ਦੇ ਪਾ ਕੇ ਉਹਨੂੰ ਮਿਕਸ ਕਰਕੇ ਸੈਲਡ ਬਣਾ ਕੇ ਦੇਖਿਓ। ਤੇ ਫਿਰ ਉੱਤੇ ਪਾ ਲਓ ਚਾਟ ਮਸਾਲਾ। ਆਪਾਂ ਪੰਜਾਬੀ ਤਾਂ ਲਾਈਕ ਹੀ ਕਰਦੇ ਹਾਂ, ਚਾਟ ਮਸਾਲਾ ਪਾ ਲਓ ਨੂਣ ਤੇ ਕਦੀ ਵੀ ਚਿੱਟਾ ਨੂਣ ਕਦੀ ਨਾ ਘਰ 'ਚ ਯੂਜ਼ ਕਰੋ, ਹਮੇਸ਼ਾ ਯੂਜ਼ ਕਰੋ ਪਿੰਕ ਨੂਣ, ਤੇ ਜਾਂ ਤੁਸੀਂ ਬਲੈਕ ਸੋਲਟ ਯੂਜ਼ ਕਰਦੇ ਹੋ ਤਾਂ ਕਰਦੇ ਆ। ਕਾਲੀਆਂ ਮਿਰਚਾਂ ਹਮੇਸ਼ਾ ਨਾ ਯੂਜ਼ ਕਰੋ, ਜੋ ਵੀ ਚੀਜ਼ ਬਣਾਉਂਦੇ ਆ ਤੇ ਕਾਲੀਆਂ ਮਿਰਚਾਂ ਦਾਲ ਸਬਜ਼ੀ ਦੇ ਵਿੱਚ ਜ਼ਰੂਰ ਪਾਇਆ ਕਰੋ। ਕਿੰਨਾ ਚਿਰ ਲੱਗਣਾ ਹਜੇ?
ਹਾਂ।
ਕਿੰਨੇ ਮਿੰਟਾਂ ਦਾ ਆ?
ਹੈਂ, ਮੈਂ ਤਾਂ ਪਤਾ ਵਾਲੇ ਮੈਂ ਰੱਖਿਆ ਹੋਇਆ ਖਾਣਾ ਉੱਥੇ।
ਅਸੀਂ ਬੰਦ ਕਰ।
ਨਹੀਂ ਨਹੀਂ ਚੱਲਦਾ,
ਅਸੀਂ ਅਸੀਂ ਸਿਰਫ ਲੜਦੇ ਨਹੀਂ ਹੈਗੇ। ਓਏ ਚੱਲ ਹੁਣ ਪਿਆਰ ਕਰਕੇ ਦਿਖਾ ਦੇ, ਪਿਆਰ ਕਰਕੇ ਦਿਖਾ ਦੇ।
ਪਾਰੀ ਕਰਦੇ।
ਹਾਂ
ਹਾਂ, ਤਾਰੀਆਂ ਵੀ ਕਰ ਲੈਂਦੇ ਕਿ ਬਹੁਤ ਪਾਰੀ ਕਰਦਾ ਤੇਰੀ ਤੋਂ। ਇੰਨੀ ਪੱਖੇ ਅੰਦਰ ਹਵਾ ਮਾਰ ਕੇ ਜਾਂਦਾ ਜਦੋਂ ਮਾਰਦਾ ਆ। ਬਸ ਭੁੱਖ ਲੱਗੀ ਢਿੱਡ ਨੂੰ ਬਹੁਤ। ਆਹ ਦੇਖੋ ਜੀ, ਸਾਡਾ ਬਣ ਗਿਆ ਲੰਚ। ਤੇ ਹੁਣ ਇਹਦੇ ਉੱਤੇ ਮੈਂ ਪਾਉਂਗੀ ਚਾਟ ਮਸਾਲਾ। ਚਾਟ ਮਸਾਲਾ ਪਾਉਂਗੀ ਓਨਲੀ ਬਰੋਕਲੀ ਤੇ ਹੀ, ਤੇ ਹਲੂਮੀ ਤੇ ਪਨੀਰ ਤੇ ਨਹੀਂ ਪਾਉਂਗੀ ਮੈਂ। ਦੇਖੋ ਕਿੰਨਾ ਸੋਹਣਾ ਲੰਚ, ਹੈਲਥੀ। ਇਹੋ ਜਿਹੇ ਖਾਣੇ ਬਣਾ ਬਣਾ ਕੇ ਖਾਇਆ ਕਰੋ ਤੁਸੀਂ, ਫਿਰ ਨਾ ਸੋਹਣਾ ਲੱਗਦਾ, ਨਾਲੇ ਹੈਲਥ ਲਈ ਸਭ ਤੋਂ ਬੈਸਟ ਆਪਾਂ ਨੂੰ ਚਾਹੀਦੀ, ਸਭ ਤੋਂ ਵੱਡੀ ਹੈਗੀ ਹੈਲਥ। ਹੈਲਥ ਤੋਂ ਬਿਨਾਂ ਆਪਣੇ ਕੋਲ ਕੁਛ ਨਹੀਂ ਹੁੰਦਾ। ਹੈਲਥ ਨੂੰ ਆਪਣੀ ਸਾਂਭੋਗੇ ਤਾਂ ਸਾਰਾ ਕੁਝ ਤੁਹਾਡੇ ਨਾਲ ਆ। ਆਪਾਂ ਲੱਗੇ ਹੁਣ ਦਾਲ ਧਰਨ, ਜਿਹੜੀ ਕਿ ਸ਼ਾਮ ਦੀ ਖਾਣੀ ਹੈ, ਸ਼ਾਮ ਨੂੰ ਖਾਣੀ ਹੈ। ਲੰਚ ਕਰ ਲਿਆ, ਭਾਂਡਿਆਂ ਦੀ ਲਾ ਲਈ ਆਪਾਂ ਢੇਰੀ, ਤੇ ਹੁਣ ਆਪਾਂ ਕਰਾਂਗੇ ਦਾਲ। ਸਾਰਾ ਕੁਝ ਆਪਾਂ ਇਹਦੇ ਵਿੱਚ ਹੀ ਪਾ ਦੇਣਾ ਆ। ਜੇ ਲਾਉਣਾ ਹੋਏ ਤਾਂ ਇਕੱਲੇ ਜੀਰੇ ਦਾ ਤੜਕਾ ਤੁਸੀਂ ਲਾ ਸਕਦੇ ਆ, ਪਰ ਮੈਂ ਕੋਈ ਤੜਕਾ ਲਾਉਣਾ ਨਹੀਂ, ਇਹਨੂੰ ਇੱਦਾਂ ਹੀ ਬਣਾਉਣੀ ਆ। ਤੇ ਨਾਲ ਇਸੇ ਆਪਾਂ ਫਿਰ ਸੈਲਡ ਖਾਵਾਂਗੇ। ਇਹ ਹੋ ਜਾਣੀ ਆਪਣੀ ਹੈਲਥੀ ਸ਼ਾਮ ਦਾ ਖਾਣਾ। ਇਹ ਆਪਣਾ ਹੋ ਜਾਂਦਾ ਵੀ ਜੇ ਆਪਾਂ ਵੀਕ 'ਚ ਦੋ ਦਿਨ ਵਧੀਆ ਚੰਗਾ ਚੋਖਾ, ਜਿਵੇਂ ਕਹਿੰਦੇ ਬਾਹਰੋਂ ਜਾਂ ਕਿਤੋਂ ਵੀ ਲੈ ਕੇ ਆਪਾਂ ਖਾਣਾ ਖਾ ਲਈਏ, ਤਾਂ ਫਿਰ ਉਹ ਤੋਂ ਬਾਅਦ ਫਿਰ ਦੋ ਦਿਨ ਤੁਸੀਂ ਆਪਾਂ ਇੱਦਾਂ ਦਾ ਹਲਕਾ ਖਾਣਾ ਖਾਈਏ, ਹੈਲਥੀ ਖਾਣਾ ਖਾ ਲਈਏ, ਤਾਂ ਆਪਣੀ ਸਿਹਤ ਵਧੀਆ ਰਹਿੰਦੀ ਆ, ਭਾਰ ਵੀ ਨਹੀਂ ਵੱਧਦਾ, ਸਿਹਤ ਵੀ ਵਧੀਆ ਰਹਿੰਦੀ ਆ, ਤੇ ਕੋਈ ਆਪਾਂ ਨੂੰ ਬਾਹਲਾ ਟੈਨਸ਼ਨ ਨਹੀਂ ਲੈਣ ਦੀ ਲੋੜ ਪੈਂਦੀ ਕਿ ਅਸੀਂ ਹੁਣ ਇਹ ਕੀ ਕਰਾਂਗੇ, ਭਾਰ ਇੰਨਾ ਵੱਧ ਗਿਆ ਜਾਂ ਤੁਹਾਡਾ ਢਿੱਡ ਇੰਨਾ ਵੱਧ ਗਿਆ। ਇਸ ਕਰਕੇ ਆਪਾਂ ਬਾਹਲੀ ਟੈਨਸ਼ਨ ਨਹੀਂ ਲੈਂਦੇ, ਕਿਉਂਕਿ ਆਪਾਂ ਦੋ ਤਿੰਨ ਦਿਨ ਆਪਾਂ ਚੰਗਾ ਚੋਖਾ ਖਾ ਕੇ ਫਿਰ ਦੋ ਕੁ ਦਿਨ ਵਿੱਚ ਦੀ ਆਪਾਂ ਇੱਦਾਂ ਦਾ ਖਾਣਾ ਬਣਾ ਲੈਂਦੇ, ਹੈਲਥੀ ਖਾਣਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰਿਆ ਕਰੋ, ਦੋ ਚਾਰ ਦਿਨ ਤੁਸੀਂ ਵਧੀਆ ਖਾਣਾ ਬਣਾਇਆ ਕਰੋ, ਜਿੱਦਾਂ ਦਾ ਵੀ ਮਰਜ਼ੀ, ਜਿਵੇਂ ਕਹਿੰਦੇ ਹੁੰਦੇ ਛੋਲੇ ਭਟੂਰੇ ਬਣਾ ਲਏ ਜਾਂ ਫਿਰ ਕੋਈ ਹੋਰ ਚੀਜ਼ ਇਹੋ ਜਿਹੀ ਖਾ ਲਈ, ਤੇ ਉਹ ਤੋਂ ਬਾਅਦ ਫਿਰ ਦੋ ਤਿੰਨ ਦਿਨ ਤੁਸੀਂ ਹੈਲਥੀ ਖਾਣਾ ਖਾਇਆ ਕਰੋ। ਹੁਣ ਆਪਾਂ ਇਹ ਖਾਏ, ਇਹਨੂੰ ਧਰ ਕੇ ਜਾਊਂਗੀ। ਇਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਗਾਰਡਨ 'ਚ। ਗਾਰਡਨ 'ਚ ਮੇਰੀਆਂ ਤੋਰੀਆਂ ਤੋੜਨ ਵਾਲੀਆਂ ਤੁਹਾਨੂੰ ਦਿਖਾਉਣੀਆਂ, ਤੋਰੀਆਂ ਤੋੜ ਕੇ ਲਿਆਵਾਂ ਤੇ ਕੱਦੂ ਦੇਖਣੇ ਆ ਜੇ, ਪਤਾ ਨਹੀਂ ਕਿੱਦਾਂ ਦੇ ਆ। ਤੇ ਫਿਰ ਆਹ ਦੇਖ ਲਓ, ਇੰਨੇ ਭਾਂਡੇ ਪਏ ਆ ਜਿਹੜੇ ਹੁਣ ਆਪਾਂ ਬਣਾਏ ਖਾਣਾ, ਤੇ ਇਹ ਧੋਵਾਂਗੇ। ਧੋਣੇ ਤੋਂ ਬਾਅਦ ਫਿਰ ਆਪਾਂ ਸ਼ਾਮ ਦਾ ਟਾਈਮ ਹੋ ਜਾਣਾ ਆਪਣਾ, ਫਿਰ ਪੰਜ ਸੱਤ ਮਿੰਟ ਬੈਠੂੰਗੀ।
ਤੇ ਉਹ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਆਪਾਂ ਕੀ ਕਰਨਾ। ਸਾਰਾ ਦਿਨ ਆਪਾਂ ਇਹੀ ਕੁਛ ਕਰਨਾ, ਕਿਚਨ ਚੋਂ ਤੇ ਕੰਮ ਤੋਂ ਘਰੇ, ਘਰੋਂ ਕਿਚਨ ਤੇ ਬਸ ਆਹ ਕਰ ਲਿਆ ਤੇ ਉਹ ਕਰ ਲਿਆ, ਇਹੀ ਕੁਛ ਕਰੀ ਜਾਣਾ ਸਾਰਾ ਕੁਛ। ਤੇ ਹੁਣ ਮੈਨੂੰ ਜਾਣਾ ਪੈਣਾ ਬਾਹਰ, ਮੇਰਾ ਲਸਣ ਔਰ ਅਦਰਕ ਪਿਆ ਬਾਹਰਲੀ ਫਰਿੱਜ 'ਚ, ਹੁਣ ਮੈਂ ਉਹ ਚੱਕ ਕੇ ਲਿਆਉਂਗੀ ਪਹਿਲਾਂ। ਉਸ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਦੋ ਮਿੰਟ। ਆਪਾਂ ਹੁਣ ਇਹਦੇ ਵਿੱਚ ਪਾ ਦੇਣਾ ਅਦਰਕ, ਲਸਣ ਤੇ ਵਿੱਚ ਹੀ ਲੂਣ ਤੇ ਵਿੱਚ ਹੀ ਮਸਾਲਾ। ਇਹ ਇਹਨਾਂ ਨੂੰ ਬਸ ਦੇਖੀ ਜਾਇਓ ਤੁਸੀਂ ਹੁਣ ਮੇਰੀ ਦਾਲ ਦਾ ਸਵਾਦ ਕਿੱਦਾਂ ਦਾ ਆ ਬਣਦਾ। ਸਭ ਕੁਛ ਪਾ ਕੇ ਆਪਾਂ ਇਹ ਤੋਂ ਬਾਅਦ ਆਪਾਂ ਇਹਨੂੰ ਰੱਖਾਂਗੇ ਰਿੰਨਣੀ, ਰਿੰਨ ਕੇ ਫਿਰ ਰੱਖੂੰਗੀ ਸਲੋ ਤੇ ਗੈਸ ਤੇ, ਜਿਹੜੀ ਕਿ ਹੌਲੀ ਹੌਲੀ ਕਰਕੇ ਰਿੱਝੂਗੀ ਪਿਆਰ ਦੇ ਨਾਲ। ਤੇ ਫਿਰ ਜਦ ਤੱਕ ਇਹ ਨਹੀਂ ਆਪਣੀ ਦਾਲ ਨੇ ਬਣਨਾ ਤੇ ਓਨਾ ਚਿਰ ਮੈਂ ਤੁਹਾਨੂੰ ਗੇੜਾ ਕਢਾ ਕੇ ਲਿਆਉਂਗੀ ਗਾਰਡਨ ਦਾ। ਵੈਸੇ ਖਾਣੀ ਤਾਂ ਆਪਾਂ ਸ਼ਾਮ ਨੂੰ ਹੀ ਆ ਇਹ, ਹਜੇ ਤਾਂ ਨਹੀਂ ਖਾਣੀ। ਕਿੰਨੇ ਹੁਣ ਕਿੰਨੇ ਵੱਜ ਗਏ? ਹਜੇ ਤਾਂ ਇੱਕ ਵਜਿਆ ਆ। ਇਹ ਤਾਂ ਆਪਾਂ ਖਾਵਾਂਗੇ ਸ਼ਾਮ ਨੂੰ ਸੱਤ ਵਜੇ ਆਣ ਕੇ। ਤੇ ਹੁਣ ਇਹ ਤੋਂ ਬਾਅਦ ਆਪਾਂ ਕੀ ਖਾਣਾ? ਹੈਲਥੀ ਖਾਣੇ ਦੇ ਵਿੱਚ ਆਪਾਂ ਪੀਣਾ ਪਾਣੀ ਦੇ ਗਲਾਸ, ਪਾਣੀ ਦੇ ਨਾਲ ਫਿਰ ਜੇ ਮੂਡ ਬਣ ਗਿਆ ਵਿੱਚ ਦੀ ਇੱਕ ਪੀਵਾਂਗੇ ਆਪਾਂ ਚਾਹ ਦਾ ਕੱਪ। ਚਲੋ ਜੀ, ਤੇ ਫਿਰ ਵਿੱਚ ਦੀ ਬ੍ਰੇਕ ਆ ਗਈ ਤਾਂ ਆਪਾਂ ਇੱਕ ਐਪਲ ਵੀ ਖਾਣਾ ਆ। ਇੰਨਾ ਕੁਛ ਖਾਂਦੇ ਹੋਏ ਆਪਾਂ ਅੱਜ ਦਾ ਦਿਨ ਆਪਾਂ ਇਹਨੂੰ ਪੂਰਾ ਕਰਾਂਗੇ, ਕਿਉਂਕਿ ਅੱਜ ਆਪਣਾ ਹੈਲਥੀ ਡੇ ਖਾਣੇ ਦਾ ਹੈਗਾ ਆ। ਤੇ ਇਸ ਕਰਕੇ ਆਪਾਂ ਅੱਜ ਇਹੀ ਕੁਛ ਖਾਂਦੇ ਪੀਂਦੇ ਨੇ ਪੂਰਾ ਦਿਨ। ਆਪਾਂ ਖਾਣਾ ਹੈਲਥੀ ਖਾਣਾ ਖਾਣਾ ਅੱਜ ਸਾਰਾ ਦਿਨ। ਭੋਰਾ ਇੱਕ ਗਮਲਾ ਦੇਖੋ ਕਿੰਨੇ ਸੋਹਣੇ ਫੁੱਲ ਨਿਕਲੇ ਹੈ ਨਾ, ਕਿੰਨੇ ਪਿਆਰੇ, ਰੰਗ ਕਿੰਨਾ ਸੋਹਣਾ ਇਹਨਾਂ ਦਾ। ਚਲੋ ਆ ਜਾਓ, ਤੁਹਾਨੂੰ ਮੈਂ ਨਾ ਗਾਰਡਨ 'ਚ ਦਿਖਾਉਣੀ। ਦੇਖਦੇ ਹਾਂ ਹੁਣ ਆਪਾਂ ਕੱਦੂ ਤੋਰੀਆਂ ਆਪਣੇ ਦਾ ਕੀ ਹਾਲ ਆ। ਤੋਰੀਆਂ ਕੋਲੇ ਤੋਰੀਆਂ ਪਹਿਲਾਂ ਤੋੜ ਲੈਂਦੇ ਆ, ਫੇਰ ਕੱਦੂ ਦੇ ਦੇਖਦੇ ਕੱਦੂਆਂ ਦੇ ਕਿੱਡੇ ਕਿੱਡੇ ਹੋਏ ਆ, ਕਿੰਨੇ ਕਿੰਨੇ ਕੁ ਵੱਡੇ ਆ। ਤੋਰੀਆਂ ਤਾਂ ਬੱਲੇ ਬੱਲੇ, ਤੋਰੀਆਂ ਤਾਂ ਬੜੀਆਂ ਹੋਈਆਂ ਆ। ਤੋਰੀਆਂ ਤਾਂ ਨਾ ਤਾਂ ਵੱਡੀਆਂ ਹੋਈਆਂ, ਦੇਖ ਲੈ, ਆਏ ਹਾਏ ਹਾਏ, ਦੇਖ ਕਿੰਨੀ ਸੋਹਣੀਆਂ ਹੋਈਆਂ ਤੋਰੀਆਂ। ਓਹੋ, ਆ ਵੀ ਤੋੜ ਲੈਂਦੇ ਹਾਂ, ਸਬਜ਼ੀ ਬਣਨ ਜੋਗੀਆਂ ਹੋ ਗਈਆਂ। ਨਾ ਦੇਖੋ ਜੀ ਤੋਰੀਆਂ ਸਾਡੀਆਂ ਕਿੰਨੀਆਂ ਸੋਹਣੀਆਂ ਹੋਈਆਂ। ਆਹ ਤਾਂ ਹਜੇ ਛੋਟੀਆਂ ਆ, ਉਹ ਲੈਣ ਦਿੰਦੇ ਆ ਹੋਰ। ਉਹ ਵੀ ਚੱਲ ਰਹਿੰਦੇ ਨੇ, ਦੋ ਕੁ ਦਿਨ ਹੋਰ ਰਹਿੰਦੇ ਆ। ਗੱਠਿਆਂ ਦਾ ਵਿਚਾਰਿਆਂ ਦਾ ਕੀ ਹੋ ਗਿਆ, ਪੱਟਣ ਵਾਲੇ ਹੋ ਗਏ ਨਾ ਇਹ ਵੀ। ਹਾਂ, ਦੇਖੀਏ ਕੱਦੂ ਕਿੱਦਾਂ ਦੇ ਆ ਇਹ। I don't know, ਮੈਨੂੰ ਤਾਂ ਪੇਠਾ ਲੱਗਦਾ ਵੈਸੇ, ਗ੍ਰੀਨ ਰੰਗ ਦਾ ਆ। ਆਹ ਵੀ ਆ ਦੇਖ ਲਓ, ਆਹ ਕਿੱਦਾਂ ਹੋਇਆ।
ਇਹ ਨਹੀਂ ਪਤਾ ਕਿ ਇਹ ਕੱਦੂ ਆ ਕਿ ਇਹ ਪੇਠੇ ਆ। ਅੱਡੋ ਮੈਨੂੰ ਤਾਂ ਨਹੀਂ ਪਤਾ ਇਹ ਪੇਠਾ ਕਿ ਕੱਦੂ ਆ। ਆ ਟਮਾਟੋਆਂ ਨੂੰ ਫੁੱਲ ਆ ਗਏ, ਟਮਾਟੋ ਵੀ ਲੱਗਣ ਵਾਲੇ ਹੋ ਗਏ ਹੁਣ ਤਾਂ। ਟਮਾਟੋ ਦੇ ਕਿੰਨੇ ਸੋਹਣੇ ਫੁੱਲ ਹੋ ਗਏ। ਪੇਠਾ ਤਾਂ ਸਾਡੇ ਹੋ ਗਏ ਆ, ਪਰ ਹੁਣ ਆਹ ਦੇ ਨਹੀਂ, ਸੇਮ ਹੀ ਆ ਸਾਰੇ, ਸਾਰੀਆਂ ਬੇਲਾਂ ਸੇਮ ਹੀ ਆ, ਹਨਾ? ਉਹ ਵੀ ਇਹ ਸੇਮ ਹੀ ਹੈ, ਇਹਦੇ ਨਾਲ ਦੇ ਹੀ ਆ ਸਭ। ਆਹ ਲਓ। ਪਿਛਲੇ ਵਾਰੇ ਤਾਂ ਆਪਣੇ ਕੱਦੂ ਦੂਜੇ ਸੀ ਜਿਹੜੇ ਲੰਬੇ ਲੰਬੇ ਸੀਗੇ, ਤੇ ਐਤਕੀ ਇਹ ਹੈਗੇ। ਆਹ ਫਲੀਆਂ ਹਜੇ ਸਾਡੀਆਂ ਜਿੱਦੇ ਲੱਗੀਆਂ ਫਲੀਆਂ ਤਾਂ ਬਸ ਫਿਰ ਤਿੰਨਾਂ ਚੌਂ ਦਿਨਾਂ ਫੈਮਲੀਆਂ ਦੀ ਢਿੱਡ ਭਰੂਗਾ, ਇੰਨੀ ਇਹਨੂੰ ਫਲੀਆਂ ਲੱਗਣੀਆਂ ਆ। ਅੱਗੇ ਫਲ ਹੀ ਲੱਗੇ ਇਹਨਾਂ ਨੂੰ, ਲੱਗ ਜਾਣਗੀਆਂ ਛੇਤੀ ਇਹਨਾਂ। ਚਲਿਏ ਹੁਣ ਇਹਨਾਂ ਦੀ ਬਣੂਗੀ ਕੱਲ੍ਹ ਨੂੰ ਸਬਜ਼ੀ, ਅੱਗੇ ਪਹਿਲਾਂ ਵੀ ਤੋੜੀਆਂ ਪਈਆਂ। ਫੇਰ ਆਊਗੀ ਇਹ ਕੱਦੂ ਜਾਂ ਪੇਠਾ, ਤੋੜ ਕੇ ਇਹਨੂੰ ਕੀ ਕਹਿੰਦੇ ਹੁੰਦੇ, ਕੱਟ ਕੇ ਦੇਖੂੰਗੀ ਇਹ 'ਚ ਕੀ ਆ, ਕੱਦੂ ਬਣਦਾ ਕਿ ਪੇਠਾ ਬਣਦਾ, ਫਿਰ ਉਹਦੀ ਬਣਾਵਾਂਗੇ ਸਬਜ਼ੀ। ਫਲੀਆਂ ਦੇਖ ਲੱਗੀਆਂ ਹੋਈਆਂ, ਦੇਖ ਨਿੱਕੀਆਂ ਨਿੱਕੀਆਂ, ਆਹ ਦੇਖ ਬੁੱਲੇ, ਇਹ ਤਾਂ ਬਹੁਤ ਲੱਗੀਆਂ ਹੋਈਆਂ। ਇਹ ਤਾਂ ਦੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ ਬਣੀਆਂ, ਇਦਾਂ ਦੀਆਂ ਬਣਨੀਆਂ ਇਹਨਾਂ ਨੇ। ਤਾਂ ਭਰਿਆ ਪਿਆ, ਮੈਨੂੰ ਲੱਗਦਾ ਨੈਕਸਟ ਵੀਕ ਤੱਕ ਆਪਣਾ ਪੂਰਾ ਉੱਤੇ ਤੱਕ ਤੇ ਇਹ ਤੋੜਨ ਵਾਲੀਆਂ ਹੋ ਜਾਣੀਆਂ ਆ। ਜਦੋਂ ਵਧਣ ਲੱਗ ਜਾਂਦੀਆਂ ਇੱਕਦਮ ਹੀ ਵੱਧ ਜਾਂਦੀਆਂ ਨੇ। ਆਹ ਇੱਧਰ ਵੀ ਸਾਰੇ ਆ, ਜਿੱਥੇ ਜਿੱਥੇ ਫੁੱਲ ਲੱਗੇ ਉੱਥੇ ਉੱਥੇ ਸਾਰੇ ਫਲੀਆਂ ਲੱਗੀਆਂ ਹੋਈਆਂ। ਹੁਣ ਆਪਣੇ ਮਤਲਬ ਘਰ ਦੀ ਸਬਜ਼ੀ, ਹੈਲਥੀ ਖਾਣੇ ਦੀ ਸਬਜ਼ੀ ਬਣੇਗੀ ਨਹੀਂ। ਹੁਣ ਇੱਕ ਦਿਨ ਆਹ ਬਣਨੀ ਹੈ, ਜਦ ਨੂੰ ਇਹਨਾਂ ਨੇ ਵੀ ਰੈਡੀ ਹੋ ਜਾਣਾ, ਫਿਰ ਆਹ ਜਿਹੜੇ ਕੱਦੂ ਪੇਠੇ ਕਿੰਨੇ ਇਹ ਰੈਡੀ ਹੋ ਰਹੇ, ਇਹ ਵੀ ਹੋ ਜਾਣਗੇ। ਆਪਣੇ ਮੌਜਾਂ ਹੀ ਮੌਜਾਂ, ਹੈਲਥੀ ਖਾਣਾ ਖਾ ਕੇ ਸਮਰ ਸਮਰ ਤੇ ਇੰਜੋਏ ਕਰਾਂਗੇ। ਫਿਰ ਵਿੰਟਰ ਦੇ ਵਿੱਚ ਆ ਜਾਂਦਾ ਸਾਗ। ਐਤਕੀ ਸਾਗ ਸਾਡਾ ਥੋੜ੍ਹਾ ਹੋਇਆ ਨਹੀਂ ਸੀਗਾ, ਤੇ ਹੁਣ ਦੁਬਾਰਾ ਬੀਜਾਂਗੇ, ਦੇਖਦੇ ਹਾਂ ਜੇ ਹੋਣਗਾ। ਮੈਨੂੰ ਪਤਾ ਨਹੀਂ ਬੀਜਾਂਗੇ ਕਿ ਨਹੀਂ ਬੀਜਾਂਗੇ ਹੁਣ। ਪਰ ਸਮਰ ਵੀ ਇੱਥੇ ਇੱਦਾਂ ਦੀ, ਹੁਣ ਪਤਾ ਨਹੀਂ ਕਿੰਨੇ ਦਿਨ ਸਮਰ ਲੱਗਦੀ ਆ, ਫਿਰ ਠੰਡ ਹੋ ਜਾਣੀ ਆ। ਤੇ ਹੁਣ ਸਾਡੇ ਅਸੀਂ ਉਡੀਕ ਕਰਦੇ ਹਾਂ ਟਮਾਟੋਆਂ ਦੇ ਫਰੂਟ, ਉਹਨਾਂ ਨੂੰ ਫਲ ਲੱਗੇ ਹੋਏ ਆ। ਤੇ ਆਹ ਦੇਖ ਟਮਾਟਰ ਲੱਗੇ ਲੋ, ਅਸੀਂ ਤਾਂ ਵਨ ਆ ਦੇ ਇਹ ਟਮਾਟਰ ਹੁਣ ਲੱਗੇ, ਜਿੱਦੇ ਟਮਾਟਰ ਲੱਗ ਗਏ। ਪਿਛਲੇ ਸਾਲ ਲੱਗੇ ਸੀ ਟਮਾਟੋ, ਇੰਨੇ ਲੱਗੇ ਟਮਾਟੋ ਸਾਡੇ ਤੇ ਅਸੀਂ ਆਂਢੀ ਗੁਆਂਢੀਆਂ ਨੂੰ ਵੀ ਬਹੁਤ ਦਿੱਤੇ। ਤੇ ਐਤਕੀ ਵੀ ਹੁਣ ਸਾਡੇ ਕੋਲ ਹੈਗੇ ਚਾਰ ਪੰਜ ਬੂਟੇ ਹੈਗੇ ਟਮਾਟੋਆਂ ਦੇ, ਤੇ ਮੈਨੂੰ ਲੱਗਦਾ ਐਨਫ ਹੋਣੇ ਆ। ਲਾਸਟ ਟਾਈਮ ਤਾਂ ਫਿਰ ਮੈਂ ਗ੍ਰਾਈਂਡ ਕਰਕੇ ਉਹਨਾਂ ਨੂੰ ਥੋੜ੍ਹੇ ਜਿਹੇ ਪਤੀਲੇ 'ਚ ਪਾ ਕੇ ਜਿੱਦਾਂ ਗਰਮ ਕਰਕੇ ਚੰਗੀ ਤਰ੍ਹਾਂ ਉਹਦਾ ਸੋਸ ਬਣਾ ਕੇ ਰੱਖੇ ਸੀਗੇ ਕਿ ਜਦੋਂ ਵੀ ਦਾਲ ਸਬਜ਼ੀ ਬਣਾਓ ਉਹਦੇ 'ਚ ਪਾ ਲਓ।
ਅੱਜ ਦਾ ਬਲੌਗ ਆਪਾਂ ਇੱਥੇ ਹੀ ਬੰਦ ਕਰਾਂਗੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਪਲੀਜ਼ ਮੈਨੂੰ ਸਪੋਰਟ ਕਰੋ ਤੇ ਮੈਨੂੰ ਸਪੋਰਟ ਦੀ ਬਹੁਤ ਲੋੜ ਹੈ। ਆਪਾਂ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।